ਪੰਜਾਬ ਸਰਕਾਰ ਵੱਲੋਂ ਸੂਬੇ ਭਰ 'ਚ ਟਰੱਕ ਯੂਨੀਅਨਾਂ ਭੰਗ ਕੀਤੇ ਜਾਣ ਦੇ ਐਲਾਨ ਤੋਂ ਬਾਅਦ ਟਰੱਕ ਆਪਰੇਟਰ ਵਿਰੋਧ ਤੇ ਉਤਰ ਆਏ ਨੇ। All Punjab truck operators union ਦੇ ਸੱਦੇ ਤੇ ਜਲੰਧਰ 'ਚ ਇਕੱਠੇ ਹੋਏ ਟਰੱਕ ਆਪਰੇਟਰਾਂ ਨੇ ਇਸ ਨੂੰ ਸਰਕਾਰ ਦੀ ਧੱਕੇਸ਼ਾਹੀ ਵਾਲਾ ਫੈਸਲਾ ਕਰਾਰ ਦਿੱਤਾ। ਉਨ੍ਹਾਂ ਕਿਹਾ ਕਿ ਸਰਕਾਰ ਦੇ ਇਸ ਫੈਸਲੇ ਨਾਲ ਬਾਰਾਂ ਲੱਖ ਲੋਕ ਪ੍ਰਭਾਵਿਤ ਹੋਣਗੇ, ਜਿਸ ਦੇ ਲਈ ਕੈਪਟਨ ਅਮਰਿੰਦਰ ਸਿੰਘ ਜ਼ਿੰਮੇਵਾਰ ਹੋਣਗੇ।
ਅੱਜ ਤੋਂ ਸੰਘਰਸ਼ ਦਾ ਐਲਾਨ ਕਰਦੇ ਹਾਂ ਔਰ ਅਸੀਂ ਪੰਜਾਬ ਸਰਕਾਰ ਨੂੰ ਇਹ ਜਗਾਉਣਾ ਚਾਹੁੰਦੇ ਹਾਂ ਕਿ ਜਿਹੜੀ ਸੁੱਤੀ ਪਈ ਆ, ਕਿਉਂਕਿ ਕਦੇ ਵੀ ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਉਸ ਦਾ ਪੱਖ ਜ਼ਰੂਰ ਸੁਣਿਆ ਜਾਂਦਾ ਵੀ ਤੁਸੀਂ ਦੱਸੋ, ਤੁਸੀਂ ਆਹ ਕੰਮ ਗਲਤ ਕਰਦੇ ਆ ਜਾਂ ਠੀਕ ਕਰਦੇ ਆ। ਉਹਦਾ ਆ ਕੇ ਸਾਨੂੰ ਕਮੇਟੀ ਬਣਾਈ ਜਾਂਦੀ, ਸਾਡਾ ਪੱਖ ਸੁਣਿਆ ਜਾਂਦਾ, ਉਸ ਤੋਂ ਬਾਅਦ ਫੈਸਲਾ ਸੁਣਾਇਆ ਜਾਂਦਾ। ਸਾਨੂੰ ਵੀ ਇਹ ਗੱਲ ਹੁੰਦੀ ਵੀ ਸਾਡੇ 'ਚ ਕੋਈ ਗਲਤੀ ਆ। ਅਸੀਂ ਜੋ ਵੀ ਕੰਮ ਕਰਦੇ ਹਾਂ, ਪੂਰਾ ਕਾਨੂੰਨਨ ਤਰੀਕੇ ਨਾਲ ਕਰਦੇ ਹਾਂ। ਉਹਦੇ ਵਿੱਚ ਜਿਹੜਾ ਇਹ ਫੈਸਲਾ ਲਿਆਂਦਾ ਆ।
ਸਰਕਾਰ ਵੱਲੋਂ ਆਪਣਾ ਫੈਸਲਾ ਵਾਪਸ ਨਾ ਲਏ ਜਾਣ ਦੀ ਸਥਿਤੀ 'ਚ ਟਰੱਕ ਆਪਰੇਟਰਾਂ ਨੇ ਅਠਾਈ ਜੂਨ ਨੂੰ ਪੰਜਾਬ ਦੇ ਸਾਰੇ ਐਸਡੀਐਮ ਦਫ਼ਤਰਾਂ ਦਾ ਘਿਰਾਓ ਕਰਨ ਦੀ ਚੇਤਾਵਨੀ ਦਿੱਤੀ ਹੈ। ਰੇਤ ਖੱਡ ਮਾਮਲੇ 'ਚ ਘਿਰੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਤੋਂ ਬਾਅਦ ਉਹਨਾਂ ਦੀ ਪਤਨੀ ਵੀ ਵਿਵਾਦਾਂ 'ਚ ਘਿਰ ਗਈ ਹੈ। ਉਹਨਾਂ ਦੀ ਪਤਨੀ ਤੇ ਭੁਲੱਥ ਦੇ ਪਿੰਡ ਲਖਨ ਖੋਲੇ ਦੀ ਫਿਰਨੀ ਤੇ ਕਬਜ਼ਾ ਕਰਵਾਉਣ ਦੇ ਦੋਸ਼ ਲੱਗੇ ਨੇ, ਜਦਕਿ ਦੂਜੀ ਧਿਰ ਦਾ ਕਹਿਣਾ ਹੈ ਕਿ ਜ਼ਮੀਨ ਉਸਦੀ ਸੀ ਤੇ ਸਾਰੀ ਕਾਰਵਾਈ ਕਾਨੂੰਨ ਮੁਤਾਬਕ ਕੀਤੀ ਗਈ ਹੈ।
ਸਰਕਾਰ ਬਦਲੀ ਏ, ਧੱਕੇਸ਼ਾਹੀ ਕਰਦੇ ਨੇ, ਆਂਦੇ ਨੇ ਰਾਣੇ ਦੀ ਵਹੁਟੀ ਫੋਨ ਕਰਦੀ ਏ ਰਾਣਾ ਸਾਹਿਬ ਦੀ। ਅੱਗੇ ਉਹਦੇ ਪੀਓ ਬੈਠੇ ਨੇ ਚਿੱਟੇ ਕੁੜਤੇ ਪਜਾਮੇ ਪਾ ਕੇ, ਉਹ ਬਸ ਫੋਨ ਕਰਦੇ ਨੇ ਪੁਲਿਸ ਨੂੰ, ਪੁੱਟ ਦੋ ਫਿਰਨੀ। ਦੱਸੋ ਕਿਤੇ ਸਰਕਾਰ ਵੀ ਇਹ ਨਕਲੀ ਦਾ ਧੱਕਾ ਕਰਦੀ।
ਮਾਲ ਮਹਿਕਮੇ ਦੇ ਅਤੇ ਕੋਰਟ ਦੇ ਆਰਡਰਾਂ ਦੇ ਹਿਸਾਬ ਦੇ ਨਾਲ ਮਾਲ ਮਹਿਕਮੇ ਬੀ ਡੀ ਓ ਦਫ਼ਤਰ ਤੋਂ ਮੁਲਾਜ਼ਮ ਆਏ ਸੀ। ਉਹਨਾਂ ਨੇ ਸਾਡੀ ਪੁਲਿ ਪੁਲਿਸ ਪ੍ਰੋਟੈਕਸ਼ਨ ਲੈ ਕੇ ਮੌਕੇ 'ਤੇ ਗਏ ਸੀ, ਤਾਂ ਜਿਹੜੀ ਥਾਂ ਸੀ ਉਹਦੇ 'ਚ ਜਿਹੜੀ ਇੱਟਾਂ ਲੱਗੀਆਂ ਸੀ ਉਹ ਪੁਟਾ ਕੇ ਉਹ ਜਿਹੜੀ ਇਹਦੀ ਮਾਲਕੀ ਸੀਗੀ ਜਿਹਨਾਂ ਦੀ, ਉਹਨਾਂ ਨੂੰ ਉਹਨਾਂ ਦੇ ਹਵਾਲੇ ਕਰਤੀ ਸੀ।
ਜਲੰਧਰ ਦੇ ਲੈਦਰ ਕੰਪਲੈਕਸ ਰੋਡ ਨੇੜੇ ਪੈਂਦੀ ਨਾਲਾ ਨਹਿਰ 'ਚ ਇੱਕ ਵਾਰ ਫਿਰ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਬਾਈਕ ਸਵਾਰ ਦੋ ਨੌਜਵਾਨ ਗੁਟਕਾ ਸਾਹਿਬ ਦੇ ਪੰਨੇ ਨਹਿਰ 'ਚ ਸੁੱਟ ਗਏ, ਜਿਸ ਦੀ ਸੂਚਨਾ ਮਿਲਦੇ ਹੀ ਸਿੱਖ ਤਾਲਮੇਲ ਕਮੇਟੀ ਤੇ ਹੋਰ ਸਿੱਖ ਸੰਗਠਨ ਮੌਕੇ ਤੇ ਪਹੁੰਚੇ ਤੇ ਨਹਿਰ 'ਚ ਤੈਰ ਰਹੇ ਗੁਟਕਾ ਸਾਹਿਬ ਦੇ ਅੰਗਾਂ ਨੂੰ ਸਤਿਕਾਰ ਨਾਲ ਬਾਹਰ ਕੱਢਿਆ।
ਮਾਮਲਾ ਹੈ ਜੀ, ਉਹ ਗੁ- ਅ, ਗੁਟਕਾ ਸਾਹਿਬ ਦੇ ਅੰਗ ਮਿਲੇ ਹੈਗੇ ਆ ਔਰ ਉੱਥੋਂ ਲੋਕਲ ਜਿਹੜੇ ਨਿਵਾਸੀ ਉਹਨਾਂ ਨੇ ਸਾਨੂੰ ਦੱਸਿਆ ਹੈਗਾ, ਗਾਖਲਾਂ ਪੁਲੀ ਲਾਗੇ ਬਸਤੀ ਬਵਾਲ ਬਾਬਾ ਖੇਲ ਥਾਣੇ ਦਾ ਏਰੀਆ ਪੈਂਦਾ ਹੈਗਾ। ਸਾਰੇ ਆਫਸਰਸ ਇੱਥੇ ਨੇ, ਡੀਸੀਪੀ ਸਾਹਿਬ ਵੀ ਇੱਥੇ ਨੇ, ਜਾਂਚ ਕਰ ਰਹੇ ਆ ਸਾਰੀ। ਬਾਕੀ ਅਸੀਂ ਜੋ ਵੀ ਕਾਰਵਾਈ ਤੁਹਾਨੂੰ ਬਾਅਦ 'ਚ ਦੱਸਾਂਗੇ। ਪ੍ਰੋਪਰ ਇਹਦੀ ਅਸੀਂ ਜਾਂਚ ਕਰ ਰਹੇ ਹਾਂ ਵੀ ਕਿੱਧਰੋਂ ਬੰਦੇ ਆਏ ਆ, ਕਿੱਧਰ ਗਏ, ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਔਰ ਜੋ ਵੀ ਕਾਰਵਾਈ ਹੋਏਗੀ ਬਾਅਦ 'ਚ ਤੁਹਾਨੂੰ ਦੱਸ ਦਿੱਤੀ ਜਾਏਗੀ।
ਗਰਮੀਆਂ ਦੀਆਂ ਛੁੱਟੀਆਂ ਕਾਰਨ ਜਲੰਧਰ ਦੇ ਫਗਵਾੜਾ ਗੇਟ ਸਥਿਤ ਦੁਕਾਨਾਂ ਬਾਈ ਤੋਂ ਪੱਚੀ ਜੂਨ ਤੱਕ ਬੰਦ ਰਹਿਣਗੀਆਂ। ਇਸ ਦੌਰਾਨ ਇਲੈਕਟ੍ਰੋਨਿਕ ਦੁਕਾਨਾਂ, ਮਿਲਾਪ ਚੌਂਕ, ਚਹਾਰ ਬਾਗ, ਭਗਤ ਸਿੰਘ ਚੌਂਕ ਤੇ ਦਿਲਕੁਸ਼ਾ ਬਾਜ਼ਾਰ ਪੂਰੀ ਤਰ੍ਹਾਂ ਬੰਦ ਰਹੇਗਾ। ਛੱਬੀ ਜੂਨ ਨੂੰ ਬਾਜ਼ਾਰਾਂ 'ਚ ਫਿਰ ਤੋਂ ਚਹਿਲ-ਪਹਿਲ ਦੇਖਣ ਨੂੰ ਮਿਲੇਗੀ।
ਫਿਲੌਰ ਦੇ ਕਸਬਾ ਜਗਤਪੁਰਾ 'ਚ ਇੱਕ ਪ੍ਰਵਾਸੀ ਮਜ਼ਦੂਰ ਦੀ ਤੂੜੀ ਹੇਠਾਂ ਦੱਬਣ ਨਾਲ ਮੌਤ ਹੋ ਗਈ। ਮ੍ਰਿਤਕ ਰਾਜੂ ਜ਼ਿਮੀਂਦਾਰ ਗੁਰਮੀਤ ਸਿੰਘ ਦੇ ਘਰ ਕਰੀਬ ਬਾਰਾਂ ਸਾਲਾਂ ਤੋਂ ਕੰਮ ਕਰਦਾ ਸੀ। ਬੀਤੇ ਦਿਨ ਜਦੋਂ ਕਾਫੀ ਸਮਾਂ ਨਹੀਂ ਮਿਲਿਆ ਤਾਂ ਪਰਿਵਾਰ ਨੇ ਉਸ ਦੀ ਭਾਲ ਕੀਤੀ, ਜਿਸ ਪਿੱਛੋਂ ਤੂੜੀ ਦੇ ਢੇਰ ਹੇਠਾਂ ਮ੍ਰਿਤਕ ਪਾਇਆ ਗਿਆ।
ਤੇ ਡੈੱਡ ਬੋਡੀ ਫਿਲਹਾਲ ਦੇਖੀ ਹੈ, ਇਹਦਾ ਪੋਸਟਮਾਰਟਮ ਹੋਣਾ ਬਾਕੀ ਹੈ ਅਜੇ। ਜੋ ਇਨੀਸ਼ੀਅਲ ਸਟੇਜ ਤੇ ਲੱਗ ਰਿਹਾ ਵੀ ਇਹ ਤੂੜੀ ਦੇ ਢੱਕ ਥੱਲੇ ਆ ਕੇ ਜਿਹੜਾ ਇਹਦੀ ਮੌਤ ਹੋ ਗਈ ਆ। ਇਹਦੇ ਪਰਿਵਾਰ ਦੇ ਮੈਂਬਰਾਂ ਨੇ ਲਿੰਕ ਕੀਤਾ, ਉਹ ਕੱਲ੍ਹ ਆਉਣੇ ਆ, ਫਿਰ ਕਿਸ ਤਰ੍ਹਾਂ ਸਟੇਟਮੈਂਟ ਦਿੰਦੇ, ਉਸ ਤਰ੍ਹਾਂ ਹੀ ਗੱਲ ਕਰਦੇ ਆ।